ਸੋ ਮਾਨ ਸਾਹਿਬ ਇੱਕ ਸੰਤ ਤੇ ਸਿਪਾਹੀ ਆ, ਉਹਨਾਂ ਦੇ ਮੂੰਹ ਚੋਂ ਜੋ ਨਿਕਲਦਾ ਉਹ ਸੱਚ ਹੁੰਦਾ, ਕਿਉਂਕਿ ਉਹ ਕਦੀ ਵੀ ਉੱਤੋਂ ਉੱਤੋਂ ਗੱਲ ਨਹੀਂ ਕਰਦੇ, ਉਹ ਆਪਣੇ ਤਜਰਬੇ ਚੋਂ ਤੇ ਆਪਣੇ ਦਿਮਾਗ ਨਾਲ ਗੱਲ ਕਰਦੇ ਆ ਵੀ ਸਾਡੇ ਨਾਲ ਕਿੱਥੋਂ ਤੱਕ ਦੁਰਵਿਵਹਾਰ ਇਹ ਦਿੱਲੀ ਕਰ ਸਕਦੀ ਹੈ। ਸੋ ਅੱਜ ਆਨੰਦਪੁਰ ਦੇ ਮਤੇ ਦੀ ਵੀ ਗੱਲ ਸਿੱਖਾਂ ਨੂੰ ਕਰਨੀ ਚਾਹੀਦੀ ਆ। ਸਿੱਖਾਂ ਨੂੰ ਸਾਡੇ ਜਿਹੜੇ ਟੇਢੇ ਢੰਗ ਨਾਲ 25 25 30 30 ਸਾਲਾਂ ਤੋਂ ਅੰਦਰ ਦਿੱਤੇ, ਜਿਨ੍ਹਾਂ ਦੀ ਕੋਈ ਰਿਹਾਈ ਨਹੀਂ, ਉਹਨਾਂ ਦਾ ਵੀ ਸਾਡੇ ਤਖਤ ਨੂੰ ਕੋਈ ਮਤਾ ਪਾਉਣਾ ਚਾਹੀਦਾ ਹੈ। ਫਿਰ ਸਾਡੇ ਜੇ ਅਸੀਂ MLA 27 ਦੇ ਵਿੱਚ ਆਪਦੇ ਜਿਤਾ ਲਈਏ ਤੇ ਸਾਡੀ ਕੌਮ ਨੂੰ ਇੱਕ ਮਤਦਾਨ ਕਰਨਾ ਚਾਹੀਦਾ ਕਿ ਅਸੀਂ 27 ਦੇ ਵਿੱਚ ਨਿਰੋਲ ਪੰਜਾਬ ਦੀ ਸਰਕਾਰ ਬਣਾਈਏ ਤੇ ਉਹਨੂੰ ਰੀਪ੍ਰਜ਼ੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਕਰਨ। ਤੇ ਜਦੋਂ ਮਾਨ ਸਾਹਿਬ ਕਰਨਗੇ ਤੇ ਪਹਿਲੀ ਵਾਰ ਵਿਧਾਨ ਸਭਾ 'ਚ ਇਹ ਮਤਾ ਪਊਗਾ ਕਿ ਸਾਡੇ ਬੰਦੀ ਸਿੰਘ ਛੱਡੋ, ਉਹਨਾਂ ਦਾ ਕਸੂਰ ਕੀ ਆ, ਜਾਂ ਸਾਨੂੰ ਜਵਾਬ ਦਿਓ ਕਿ ਇੱਥੇ ਡੈਮੋਕ੍ਰੇਸੀ ਨਹੀਂ, ਤੇ ਫਿਰ ਅਸੀਂ ਉਸ ਤਰੀਕੇ ਨਾਲ ਤੁਹਾਨੂੰ ਜਵਾਬ ਦੇਵਾਂਗੇ। ਤੇ ਜਦੋਂ ਪੰਜਾਬ ਦਾ CM ਹੀ ਉਹਨਾਂ ਦਾ ਹੋਊਗਾ ਤੇ ਫਿਰ ਕੌਣ ਉਹਨਾਂ ਤੋਂ ਹਿਸਾਬ ਕਿਤਾਬ ਮੰਗੂਗਾ ਤੇ ਕੌਣ ਆਪਣੇ ਬੰਦੀ ਸਿੰਘਾਂ ਨੂੰ ਛਡਾਊਗਾ?
ਲਾਸਟ ਦੇ ਵਿੱਚ ਸੰਗਰੂਰ ਵਾਲਾ ਦੱਸ ਦਿਓ, ਸੰਗਰੂਰ ਦਾ ਕਿਵੇਂ ਦਾ ਮਾਹੌਲ ਆ? ਕਿਉਂਕਿ ਇੱਕ ਸਮਾਂ ਸੀ ਜਦੋਂ ਤੂਤੀ ਬੋਲਦੀ ਸੀ ਇਹ ਸਰਕਾਰ ਦੀ, 92 ਵਿਧਾਇਕ ਪੰਜਾਬ ਨੇ ਦਿੱਤੇ ਸੀ ਤੇ ਸੰਗਰੂਰ ਜਿਹਨੂੰ ਕਿ ਰਾਜਧਾਨੀ ਵੀ ਕਿਹਾ ਜਾਂਦਾ ਸੀ, ਜਿੱਥੋਂ ਸਟਾਰਟ ਹੋਇਆ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦਾ ਜਨਮ ਸੰਗਰੂਰ ਤੋਂ ਹੋਇਆ ਤੇ ਫਿਰ ਪੰਜਾਬ ਦੇ ਵਿੱਚ ਖਿਲਾਰਾ ਪੈਂਦਾ ਸਾਰੇ ਪਾਸੇ ਹੀ। ਉਹ ਪਾਸੇ ਨੂੰ ਕਿਵੇਂ ਵੇਖਦੇ ਹੋ? ਉੱਥੋਂ ਬਾਅਦ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਜਿੱਤ ਜਾਣਾ ਤੇ ਹੁਣ ਸੁਖਪਾਲ ਸਿੰਘ ਖਹਿਰਾ ਦਾ ਮੈਦਾਨ ਦੇ ਵਿੱਚ ਸਾਹਮਣੇ ਜਾਣਾ।
ਮੈਂ ਦੇਖੋ ਉੱਥੇ ਸੰਗਰੂਰ ਦੇ ਵਿੱਚ ਜਾ ਕੇ ਆਇਆ ਹਾਂ, ਹੁਣ ਫਿਰ ਵੀ ਜਾਣਾ, ਕਿਉਂਕਿ ਅਸੀਂ ਆਪਣੀ ਸ਼ੁਰੂ ਤੋਂ ਹੀ ਉੱਥੇ ਜਿੰਨੀਆਂ ਇਲੈਕਸ਼ਨਾਂ ਲੜੀਆਂ ਉੱਥੇ ਸਾਨੂੰ ਏਰੀਏ ਵੰਡੇ ਆ, ਏਰੀਆ ਦੇ ਵਿੱਚ ਆਪਾਂ ਆਪਣੀਆਂ ਟੀਮਾਂ ਭੇਜ ਕੇ ਉੱਥੇ ਕੰਮ ਕਰਦੇ ਹਾਂ। ਸੋ ਉੱਥੇ ਮੈਂ ਇੱਕ ਇੱਕ ਦੁਕਾਨ 'ਤੇ ਇੱਕ ਇੱਕ ਬਾਣੀਆਂ ਵੀਰਾਂ ਕੋਲ, ਹਿੰਦੂ ਵੀਰਾਂ ਕੋਲ ਵੀ ਗਿਆ ਹਾਂ। ਉਹਨਾਂ ਨੇ ਕਿਹਾ ਕਿ ਇੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਪਹਿਲਾ ਇੱਕੋ ਹੀ MP ਆ ਜਿਹੜਾ ਸਾਨੂੰ 1.5 ਸਾਲ ਦੇ ਵਿੱਚ ਇੱਕ ਪ੍ਰੋਜੈਕਟ ਲੈ ਕੇ ਆਇਆ ਹੈ, ਕਿਤੇ ਲਾਗੂ ਨਹੀਂ ਹੋਇਆ, ਇਕੱਲਾ ਇਹ ਸੰਗਰੂਰ ਦੇ ਵਿੱਚ ਲਾਗੂ ਹੋਇਆ ਕਿ ਟੋਟਲੀ ਤਾਰਾਂ ਜਿਹੜੀਆਂ ਅੰਡਰਗਰਾਊਂਡ ਹੋਣਗੀਆਂ, ਬੱਤੀ ਦੀਆਂ ਤਾਰਾਂ ਨਵੀਆਂ ਹੋਣਗੀਆਂ ਔਰ ਅੰਡਰਗਰਾਊਂਡ ਹੋਣਗੀਆਂ, ਜਿਹਦੇ ਨਾਲ ਕੋਈ ਸਪਾਰਕ ਨਹੀਂ ਹੋਊਗਾ, ਕਿਸੇ ਦੀ ਫਰਿੱਜ ਨਹੀਂ ਸੜੂਗੀ, ਕਿਸੇ ਦਾ TV ਨਹੀਂ ਸੜੂਗਾ, ਕਿਸੇ ਦੀ LCD ਨਹੀਂ ਸੜੂਗੀ, ਸਾਰੇ ਉਹ ਬੱਤੀ ਵੀ ਜਿਹੜੀ ਜਿੱਥੇ ਕਿਸੇ ਨੂੰ 1000 ਦਾ ਬਿੱਲ ਆਉਂਦਾ ਉੱਥੇ 400 ਦਾ ਬਿੱਲ ਆਊਗਾ। ਸੋ ਇਹ ਲੋਕਾਂ ਦੇ ਮਨਾਂ ਦੇ ਵਿੱਚ ਮੈਂ ਸਮਝਦਾ ਕਿ ਮੈਂ ਹਿੰਦੂ ਵੀਰ ਬੈਠੇ ਮੇਰੇ ਅਤੇ ਮੈਂ ਇਹਨਾਂ ਦੀ ਦੁਕਾਨ 'ਤੇ ਗਿਆ ਅਤੇ ਕਿਤੇ ਇਹ ਨਾ ਕਹਿ ਦੇਣ ਕਿ ਅਸੀਂ ਤਾਂ ਰਾਮ ਮੰਦਰ ਬਣਿਆ ਅਤੇ ਉੱਧਰ ਵੋਟ ਪਾਉਣੀ ਆ। ਪਰ ਅਸੀਂ ਉਹਨਾਂ ਨੂੰ ਪੁੱਛਿਆ, ਅਸੀਂ ਆਖਿਆ ਜੀ ਦੇਖੋ ਵੋਟ ਆਉ ਮੰਗਣ ਦਾ ਸਾਰਿਆਂ ਦਾ ਅਧਿਕਾਰ ਆ, ਅਤੇ ਕਹਿੰਦੇ ਜੀ ਤੁਸੀਂ ਕਿਹਦੇ ਲਈ ਮੰਗਦੇ ਹੋ ਵੋਟ? ਅਸੀਂ ਕਿਹਾ ਸਰਦਾਰ ਮਾਨ ਲਈ। ਕਹਿੰਦੇ ਉਹਨਾਂ ਨੇ ਫੋਟੋਆਂ ਕੱਢ ਕੇ ਦਿਖਾਈਆਂ, ਕਹਿੰਦੇ ਆਹ ਵੇਖੋ ਯੋਧੇ ਦੀਆਂ ਫੋਟੋਆਂ, ਅਸੀਂ ਇਹਨਾਂ ਨੇ ਤਾਂ ਸਾਡੇ ਵਾਸਤੇ ਹਾਂ ਦੇ ਨਾਅਰੇ ਮਾਰੇ ਆ, ਅਤੇ ਕਹਿੰਦੇ ਜਿੰਨਾ ਵਿਕਾਸ ਉਹਨਾਂ ਨੇ ਕੀਤਾ ਹੈ ਅੱਜ ਤੱਕ ਸਾਡਾ ਨਹੀਂ ਕਿਸੇ ਨੇ ਕੀਤਾ, ਅਸੀਂ ਉਹਨਾਂ ਨੂੰ ਲਿਆਵਾਂਗੇ। ਅਤੇ ਉਹ ਮੈਂ ਤਾਂ ਸਮਝਦਾ ਸਾਡੀ ਸੀਟ ਜਿੱਤੀ ਪਈ ਆ, ਅੱਗੇ ਨਾਲੋਂ ਵੱਧ ਵੋਟਾਂ ਨਾਲ ਜਿੱਤਾਂਗੇ ਅਸੀਂ।
ਸੁਖਪਾਲ ਸਿੰਘ ਖਹਿਰਾ ਨੂੰ ਚੈਲੰਜ ਮੰਨਦੇ ਹੋ?
ਬਿਲਕੁਲ ਨਹੀਂ, ਸੁਖਪਾਲ ਸਿੰਘ ਖਹਿਰੇ ਨੂੰ ਕਿਉਂ ਚੈਲੰਜ ਮੰਨਾਂਗੇ? ਜਿਨ੍ਹਾਂ ਨੂੰ ਤਿਆਰੀ ਕਰਕੇ ਹੀ ਜੇਲ੍ਹ ਚੋਂ ਇਹ ਕੱਢਿਆ ਜਾਵੇ ਕਿ ਤੁਸੀਂ ਉੱਥੇ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਤੁਸੀਂ ਅੰਮ੍ਰਿਤਪਾਲ ਸਿੰਘ ਦੇ ਮੋਰਚੇ 'ਚ ਜਾ ਕੇ ਬੋਲਣਾ ਹੈ ਤੇ ਮੁੜ ਕੇ ਉੱਥੇ ਤੈਨੂੰ ਸਿਮਰਨਜੀਤ ਸਿੰਘ ਮਾਨ ਦੇ ਅਗਾੜੀ ਖਿਲਾਰਨਾ ਹੈ, ਤੂੰ ਜਿੱਤ ਜਾਂ ਹਾਰ ਉਹਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ, ਪਰ ਪਾਰਲੀਮੈਂਟ 'ਚ ਸਿੱਖਾਂ ਦੀ ਆਵਾਜ਼ ਨਹੀਂ ਆਉਣੀ ਚਾਹੀਦੀ। ਉਹਨੂੰ ਇੱਕ ਟਾਰਗੇਟ ਦਿੱਤਾ ਹੈ। ਸੋ ਨੌਜਵਾਨ ਸਾਰਾ ਕੁਝ ਜਾਣਦੇ ਆ।
ਸਮਾਂ ਸੀ ਸੁਖਪਾਲ ਸਿੰਘ ਖਹਿਰਾ ਇੱਥੋਂ ਬੀਬੀ ਖਾਲੜਾ ਨੂੰ ਜਿਤਾਉਣ ਦੀਆਂ ਕੋਸ਼ਿਸ਼ਾਂ ਕਰਦੇ ਆ ਤੇ ਅੱਜ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵਿਰੋਧ 'ਚ।
ਨਹੀਂ, ਉਹ ਜਿਤਾਉਣ ਦੀਆਂ ਨਹੀਂ, ਉਹ ਯੂਜ਼ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਸੀ। ਇਹ ਇਹਨਾਂ ਦੀ ਸ਼ੁਰੂ ਤੋਂ ਸਟ੍ਰੈਟਜੀ ਇਹ ਬਣੀ ਰਹੀ ਹੈ, ਯੂਸ ਐਂਡ ਥਰੋ, ਵਰਤੋ ਤੇ ਸੁੱਟੋ। ਸੋ ਇਹਨਾਂ ਨੇ ਸਾਡੇ ਭਾਈ ਜਸਵੰਤ ਸਿੰਘ ਖਾਲੜਾ ਦੀ ਬਹੁਤ ਵੱਡੀ ਕੁਰਬਾਨੀ ਹੈ ਤੇ ਬੀਬੀ ਜੀ ਨੂੰ ਖਿਲਾਰ ਕੇ ਤੇ ਇਹਨਾਂ ਨੂੰ ਇਹ ਕਿ ਮੈਂ 9 MLA ਆਪਣੇ ਗਾਂਹ ਬਣਾ ਲੂੰਗਾ, ਬੀਬੀ ਜੀ ਦੇ ਨਾਂ ਤੇ ਮੈਂ ਜਿੱਤ ਜਾਣਾ। ਸੋ ਬੀਬੀ ਜੀ ਜਿੱਤ ਸਕਦੇ ਸੀ ਜੇ ਬਾਦਲ ਉੱਥੇ ਕੈਂਡੀਡੇਟ ਆਪਣਾ ਨਾ ਦਿੰਦੇ, ਕਿਉਂਕਿ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਖਿਲਾਰਤਾ, ਜਿਸ ਤਰੀਕੇ ਨਾਲ ਅੱਜ ਇੱਥੇ ਕੈਂਡੀਡੇਟ ਦੇਤਾ ਅੰਮ੍ਰਿਤਪਾਲ ਸਿੰਘ ਦੇ ਅਗਾੜੀ। ਸੋ ਅੱਜ ਲਹਿਰ ਦੇ ਵਿੱਚ ਵੀ ਫਰਕ ਹੈ, ਕਿਉਂਕਿ ਬੀਬੀ ਜੀ ਬਾਹਰ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆ, ਉਹਦੇ ਸਿੰਘ ਅੰਦਰ ਆ। ਲੋਕਾਂ ਨੂੰ ਐ ਮਨਸ਼ਾ ਹੈ ਕਿ ਅਸੀਂ ਉਹਨਾਂ ਨੂੰ ਬਾਹਰ ਕੱਢਣਾ ਹੈ ਤੇ ਸਾਨੂੰ ਇਹ ਇੱਕ ਵੇਵ ਬਣਨੀ ਹੈ ਤੇ ਇਹਦੇ ਨਾਲ ਜਿੱਤ ਜਾਣਾ ਹੈ। ਸੁਖਪਾਲ ਸਿੰਘ ਖਹਿਰਾ ਜਾਂ ਕੋਈ ਵੀ ਹੋਵੇ, ਮੈਂ ਸਮਝਦਾ ਕਿ ਸਭ ਤੋਂ ਵੱਧ ਪੰਜਾਬ ਦੇ ਨੌਜਵਾਨਾਂ ਨੂੰ ਇਹਨਾਂ ਲੋਕਾਂ ਨੂੰ ਪੜ੍ਹਨਾ ਪੈਣਾ ਜਿਨ੍ਹਾਂ ਨੇ ਪੱਗ ਬੱਧੀ ਆ, ਦਾੜ੍ਹੀ ਰੱਖੀ ਆ, ਜਿਹੜੇ ਬੰਦੇ ਅੱਜ ਕੌਮ ਦੇ ਨਾਂ ਤੇ ਵੋਟ ਮੰਗਦੇ ਆ, ਬੰਦੀ ਸਿੰਘਾਂ ਦੇ ਨਾਂ ਤੇ ਵੋਟ ਮੰਗਦੇ ਆ, ਕਿ ਉਹਨਾਂ ਨੂੰ ਦਰਦ ਵੀ ਹੈਗਾ ਅੰਦਰੋਂ।